ਇਹਦਾ ਨਾਂ ਆ ਪੂਰਾ ਬੁਦਾਪੇਸਟ ਹੈ ਨਾ, ਠੀਕ ਹੈ ਜੀ। ਆਹ ਵਿੱਚ ਆ ਗਿਆ ਪੁਲ ਤੇ ਇੱਧਰ ਆ ਗਈ ਦੂਸਰੀ ਸਾਈਡ, ਠੀਕ ਹੈ। ਇੱਕ ਨੂੰ ਸਾਈਡ ਨੂੰ ਕਹਿੰਦੇ ਆ ਬੁੱਧਾ ਤੇ ਇੱਕ ਜਿੱਦਾਂ ਮੰਨ ਲਓ ਵੀ ਆਪਣੇ ਉੱਥੇ ਦੀ ਆਸਟਰੀਆ ਦੀ ਸਟਿਫ ਜਿਹੜੇ ਆ ਭਾਜੀ ਤੇ ਦੀਦੀ ਹੋਣੀ ਆਏ ਆ, ਬਹੁਤ ਵਧੀਆ ਇਹਨਾਂ ਦਾ ਸੁਭਾਅ ਆ ਤੇ ਬੜਾ ਵਧੀਆ ਲੱਗ ਰਿਹਾ। ਇਦਾਂ ਨਹੀਂ ਲੱਗ ਰਿਹਾ ਕਿ ਕੋਈ ਪਹਿਲੀ ਵਾਰੀ ਮਿਲੇ ਆ। ਬਹੁਤ ਵਧੀਆ ਉਹਨਾਂ ਦਾ। ਪਤਾ ਨਹੀਂ ਹੁਣ ਕਿਹੜੀ ਭਾਸ਼ਾ 'ਚ, ਮੈਨੂੰ ਪਤਾ ਨਹੀਂ ਕਿੰਨੇ ਕਿਹਾ ਸੀ, ਹੁਣ ਮੈਨੂੰ ਉਹ ਚੇਤੇ ਆਣ ਡਿਆ। ਹਾਂਜੀ ਜੀ, ਇਹ ਸਾਡਾ ਫੇਰ ਇੱਕ ਬੁਦਾਪੇਸਟ ਦਾ ਟੂਰ। ਤੇ ਇਹ ਆਪਾਂ ਹੁਣ ਪਹਿਲਾਂ ਪਾਰਲੀਮੈਂਟ ਦੇ ਉਧਰਲੀ ਸਾਈਡ ਸੀਗੇ, ਹੁਣ ਆਪਾਂ ਪਾਰਲੀਮੈਂਟ ਦੇ ਇੱਧਰਲੀ ਸਾਈਡ ਆਏ ਆ। ਪਾਰਲੀਮੈਂਟ ਤੇ ਪਾਰਲੀਮੈਂਟ ਦਾ ਫਰਕ ਵੇਖੋ, ਕਿੰਨੇ ਸੌ ਸਾਲ ਪੁਰਾਣੀ। ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਅਸੀਂ ਆਏ ਬੁਦਾਪੇਸਟ ਅੱਜ ਫੇਰ ਘੁੰਮਣ। ਅੱਜ ਚਰਨਜੀਤ ਭਾਜੀ ਕੇ ਫੈਮਿਲੀ ਆਈ ਕੋਈ ਕੈਨੇਡਾ ਤੋਂ ਤੇ ਉਹਨਾਂ ਨੇ ਘੁੰਮਣਾ ਸੀ ਤੇ ਉਹਨਾਂ ਦੇ ਨਾਲ ਆਪਾਂ ਆਏ ਆ ਘੁੰਮਣ ਫਿਰਨ। ਤੇ ਅਸੀਂ ਬੁਦਾਪੇਸਟ ਆਏ ਆ ਤੇ ਉਹੀ ਜਹਾਜ਼ ਜਿਹੜਾ ਬਿੱਗ ਬੌਸ, ਅੱਜ ਅਸੀਂ ਜਹਾਜ਼ ਤੇ ਤੇ ਕਰੂਜ਼ ਤੇ ਤੇ ਘੁੰਮਣਾ ਹੀ ਘੁੰਮਣਾ ਹੈ। ਨਾਲ ਅਸੀਂ ਇੱਕ ਜਿੱਦਾਂ ਬੱਸ ਤੇ ਵੀ ਘੁੰਮਾਂਗੇ, ਇੱਥੇ ਹਰ ਇੱਕ ਜਗ੍ਹਾ ਤੇ ਜਾ ਕੇ ਆਵਾਂਗੇ। ਤੇ ਅੱਜ ਸਾਡੇ ਨਾਲ ਕਲੋਲ ਹੋ ਗਈ ਆਂਦਿਆਂ ਹੀ, 140 ਯੂਰੋ ਦਾ ਜੁਰਮਾਨਾ ਹੋ ਗਿਆ। ਅਸੀਂ ਉਹ ਜਿਹੜਾ ਇੱਥੇ ਬੁਦਾਪੇਸਟ ਚੇਨ ਵਾਲਾ ਕੋਈ ਹੈ ਪੁਲ ਹੈ ਤੇ ਉੱਤੇ ਆਪਾਂ ਕੋਈ ਟਾਈਮਿੰਗ ਹੈ, ਸ਼ਾਮਾਂ ਨੂੰ ਆ ਸਕਦੇ ਆ ਤੇ ਦੁਪਹਿਰੇ ਨਹੀਂ ਆ ਸਕਦੇ, ਜਦੋਂ ਮਤਲਬ ਇੱਥੇ ਟਾਈਮਿੰਗ ਹੈ ਘੁੰਮਣ ਦੁਪਹਿਰ ਦਾ। ਤੇ ਅਸੀਂ ਦੁਪਹਿਰਾਂ ਨੂੰ ਹੀ ਗੱਡੀ ਵਾੜਤੀ ਉੱਥੇ ਤੇ 140 ਯੂਰੋ ਜੁਰਮਾਨਾ ਹੋ ਗਿਆ। ਨਾਲੇ ਕਹਿੰਦੇ ਜੇ ਜਾਂ ਜੁਰਮਾਨਾ ਤਾਰੋ, ਨਹੀਂ ਤੇ 6 ਮਹੀਨੇ ਲਈ ਲਾਇਸੈਂਸ ਰੱਖਣਾ। ਅਸੀਂ ਕਿਹਾ ਨਹੀਂ, ਤੁਸੀਂ ਜੁਰਮਾਨਾ ਲੈ ਲਓ। ਤੇ ਚਲੋ ਹੁਣ ਆਪਾਂ ਚੱਲੇ ਕਰੂਜ਼ ਤੇ, ਤੇ ਉਹੀ ਕਰੂਜ਼ ਜਿੱਥੇ ਅਸੀਂ ਲਾਸਟ ਟਾਈਮ ਬੈਕ ਪਿਛਲੀ ਵਾਰੀ ਆਏ ਸੀ। ਹਾਂ, ਬਿੱਗ ਬੁਸ ਕਰੂਜ਼ ਲਾਸਟ ਟਾਈਮ ਵੀ ਅਸੀਂ ਇੱਥੇ ਹੀ ਆਏ ਸੀ। ਤੇ ਹੁਣ ਆਪਾਂ ਚੱਲਦੇ ਹਾਂ ਉੱਪਰ। ਹਾਂਜੀ ਜੀ, ਇਹ ਸਾਡਾ ਫੇਰ ਇੱਕ ਬੁਦਾਪੇਸਟ ਦਾ ਟੂਰ। ਤੇ ਇਹ ਟੂਰ ਜਿਹੜਾ ਇਹ ਕਿਸੇ ਭਾਜੀ ਦੀ ਫੈਮਿਲੀ, ਇਹ ਕੋਈ ਦੀਦੀ ਹੋਣੀ ਆਏ, ਉਹਨਾਂ ਦੇ ਭਾਜੀ ਹੋਣੀ, ਉਹਨਾਂ ਦੇ ਨਾਲ ਇਹ। ਤੇ ਇਹ ਆਪਾਂ ਹੁਣ ਤੁਹਾਨੂੰ ਫੇਰ ਦੁਬਾਰਾ ਉਹੀ ਪਾਰਲੀਮੈਂਟ ਜੋ ਪਹਿਲਾਂ ਵੀ ਦਿਖਾ ਚੁੱਕੇ ਆ, ਉਹੀ ਪਾਰਲੀਮੈਂਟ। ਪਰ ਇਹ ਪਾਰਲੀਮੈਂਟ ਦਾ ਅੱਜ ਤੁਹਾਨੂੰ ਨਾਲ ਇਹ ਵੀ ਹੈ ਵੀ ਇਹ ਪਾਰਲੀਮੈਂਟ 1902 ਦੇ ਵਿੱਚ ਬਣੀ ਸੀ। 1902 ਦੇ ਵਿੱਚ ਬਣੀ ਸੀ, ਇਹਨੂੰ 122 ਸਾਲ ਹੋ ਗਏ ਆ, ਇੰਨੀ ਪੁਰਾਣੀ ਇਹ ਪਾਰਲੀਮੈਂਟ। ਇਹਦਾ ਵਿਊ ਬਹੁਤ ਸੋਹਣਾ ਬੁਦਾਪੇਸਟ ਦਾ। ਤੇ ਉਹ ਜਿਹੜਾ ਪੁਲ ਹੈ ਜਿੱਥੇ ਸਾਨੂੰ ਜੁਰਮਾਨਾ ਆਇਆ 140 ਯੂਰੋ, ਇਹ ਨਹੀਂ ਕਦੇ ਭੁੱਲੇਗਾ। ਇਹ ਪੁਲ ਦਾ ਨਾਂ ਆ ਕਹਿੰਦੇ ਚੇਨ ਬ੍ਰਿਜ ਕਿਹਾ ਜਾਂਦਾ ਇਹਨੂੰ। ਇਹ ਜਿਹੜਾ ਪੁਲ ਆ ਨਾ, ਇਹਨੂੰ ਸਾਰੇ ਨੂੰ ਚੇਨ ਬ੍ਰਿਜ ਕਿਹਾ ਜਾਂਦਾ ਹੈ। ਚੇਨ ਤੇ ਪਾਤੀ ਇਹਨੇ 140 ਲਵਾ ਕੇ।
ਹਾਂਜੀ, ਇਹ ਬਹੁਤ ਜ਼ਿਆਦਾ ਜਿੱਦਾਂ ਕਹਿ ਲਓ ਕਿ ਓਲਡ ਹੈ, ਪੁਰਾਣਾ ਆ ਤੇ ਪਰ ਬਹੁਤ ਸੋਹਣਾ ਲੱਗ ਰਿਹਾ ਹੈ। ਇਹਦੀ ਜਿਹੜੇ ਕਰੂਜ਼ ਦਾ ਟਿਕਟ ਹੈ, ਇਹ ਕਰੂਜ਼ ਦੀ ਟਿਕਟ ਆਈ ਹੈ 40 ਯੂਰੋ ਦੀ ਇੱਕ ਬੰਦੇ ਦੀ ਟਿਕਟ ਹੈ, ਠੀਕ ਹੈ। 40 ਯੂਰੋ ਦੀ ਇੱਕ ਬੰਦੇ ਟਿਕਟ ਹੈ। ਅਸੀਂ ਚਾਰ ਜਣੇ ਆ, 160 ਯੂਰੋ ਬਣੇ ਸਾਡੇ ਟਿਕਟਾਂ ਦੇ।
Ja przez to dzisiaj nie miałem jak.
ਹਾਂਜੀ, ਆਹ ਆ ਪਾਰਲੀਮੈਂਟ ਤੇ ਇਹ ਪਾਰਲੀਮੈਂਟ 1902 ਦੇ ਵਿੱਚ ਬਣੀ ਸੀ, 122 ਸਾਲ ਪੁਰਾਣੀ ਪਾਰਲੀਮੈਂਟ। ਸਾਡੀ ਪਾਰਲੀਮੈਂਟ ਤੇ ਪਾਰਲੀਮੈਂਟ ਦਾ ਫਰਕ ਵੇਖੋ, ਕਿੰਨੇ ਸੌ ਸਾਲ ਪੁਰਾਣੀ। ਇੱਕ ਹਿਸਾਬ ਦਾ ਇਹਨਾਂ ਦਾ ਇਤਿਹਾਸ ਹੈ, ਸਾਰੀ ਦੁਨੀਆ ਇਹਨੂੰ ਵੇਖਣ ਆਉਂਦੀ ਹੈ। ਹਿਸਟੋਰੀਕਲ ਹੋ ਗਈ ਜਿੱਦਾਂ ਕਹਿ ਲਓ, ਹਨਾ। ਹਾਂਜੀ, ਹੁਣ ਸ਼ਿਪ ਘੁੰਮ ਗਿਆ ਦੂਸਰੀ ਸਾਈਡ। ਜਿੱਦਾਂ ਉਧਰ ਚੇਨ ਬ੍ਰਿਜ ਹੀ, ਇੱਧਰ ਆ ਗਿਆ ਹੁਣ ਇੱਕ ਯੈਲੋ ਬ੍ਰਿਜ ਕਹਿ ਲਓ, ਕੁਛ ਵੀ ਕਹਿ ਲਓ, ਹਨਾ। ਤੇ ਹੁਣ ਸ਼ਿਪ ਸਾਰਾ ਘੁੰਮ ਗਿਆ ਦੂਸਰੀ ਸਾਈਡ। ਹੁਣ ਆ ਗਏ ਫੇਰ, ਇਹ ਇੱਕ ਰਾਊਂਡ ਲਾਉਂਦਾ ਆ ਸ਼ਿਪ। ਉੱਦਾਂ ਇਹਦੀ 15 ਯੂਰੋ ਟਿਕਟ ਹੈ, ਠੀਕ ਹੈ ਜੀ, ਪਰ ਇਸ ਵਾਰ ਅਸੀਂ ਬੱਸ ਦੀ ਵੀ ਇਨਕਲੂਡ ਵਿੱਚ ਹੀ ਲਈ ਸਾਰੀ ਟਿਕਟ, ਠੀਕ ਹੈ ਜੀ। ਤੇ ਫਿਰ ਦੋਵਾਂ ਦੀ, ਚਾਰਾਂ ਦੀ ਪਾ ਕੇ ਤੇ 40 ਯੂਰੋ। ਹਾਂਜੀ, ਮੈਂ ਤਾਂ ਇੱਕ ਗੱਲ ਦੱਸਦਾ, ਆਹ ਦੇਖੋ ਜਿੱਦਾਂ ਇਹਦਾ ਨਾਂ ਆ ਪੂਰਾ ਬੁਦਾਪੇਸਟ ਹੈ ਨਾ, ਠੀਕ ਹੈ ਜੀ। ਆਹ ਵਿੱਚ ਆ ਗਿਆ ਪੁਲ ਤੇ ਇੱਧਰ ਆ ਗਈ ਦੂਸਰੀ ਸਾਈਡ, ਠੀਕ ਹੈ। ਇੱਕ ਨੂੰ ਸਾਈਡ ਨੂੰ ਕਹਿੰਦੇ ਆ ਬੁੱਧਾ ਤੇ ਇੱਕ ਨੂੰ ਕਹਿੰਦੇ ਆ ਪੇਸਟ, ਯਾਨੀ ਕਿ ਇਹਦਾ ਨਾਂ ਜਿਹੜਾ ਬੁੱਧਾਪੇਸਟ ਤੇ ਇਹਨੂੰ ਦੋ ਹਿੱਸਿਆਂ ਦੇ ਵਿੱਚ ਵੰਡ ਕੇ ਦੇਖਦੇ, ਜਿੱਦਾਂ ਆਹ ਪਾਸੇ ਕਹਿ ਦਿੰਦੇ ਆ ਪੇਸਟ, ਜਿੱਧਰ ਪਾਰਲੀਮੈਂਟ ਹੈ, ਠੀਕ ਹੈ ਜੀ, ਤੇ ਜਿੱਧਰ ਬੁੱਧਾ ਦਾ ਟੈਟੂ ਹੈ ਉਹਨੂੰ ਕਹਿ ਦਿੰਦੇ ਆ, ਜਿਹੜੇ ਹੁਣ ਤੁਸੀਂ ਦੇਖ ਰਹੇ ਹੋ ਇਹ ਬੁੱਧਾ ਆ ਗਿਆ, ਠੀਕ ਹੈ ਜੀ, ਤੇ ਜਿਹੜਾ ਪਾਰਲੀਮੈਂਟ ਵਾਲੀ ਸਾਈਡ ਸੀ ਉਹ ਪੇਸਟ ਆ ਗਿਆ। ਤੇ ਫੇਰ ਤੁਹਾਨੂੰ ਦੱਸਦਾ, ਉਹ ਚੈਨ ਵਾਲਾ ਬ੍ਰਿਜ ਆ ਗਿਆ, ਚੇਨ ਬ੍ਰਿਜ, ਜਿਹਨੇ ਮੇਰੇ 140 ਯੂਰੋ ਦਾ ਜੁਰਮਾਨਾ ਕੀਤਾ। ਇਹ ਮੈਨੂੰ ਕਦੇ ਨਹੀਂ ਭੁੱਲੇਗਾ। ਭਲਾ ਤੁਸੀਂ ਉੱਥੇ ਇੱਕ ਪੁਲਿਸ ਵਾਲਾ ਖਿਲਾਰੋ, ਦੱਸੋ ਕਿ ਇਸ ਟਾਈਮ ਤੁਸੀਂ ਨਹੀਂ ਜਾ ਸਕਦੇ, ਹਨਾ। ਪਿਛਲੀ ਵਾਰੀ ਅਸੀਂ ਆਏ ਸੀ ਤੇ ਉਦੋਂ ਸ਼ਾਮਾਂ ਨੂੰ ਆਏ ਸੀ, ਉਦੋਂ ਕੋਈ ਪ੍ਰੋਬਲਮ ਨਹੀਂ। ਇਹ ਜਿਹੜਾ ਬ੍ਰਿਜ ਇਹ ਸਾਰਾ ਜਗਦਾ ਆ, ਇਹਦੇ ਉੱਪਰ ਥੱਲੇ ਸਾਈਡਾਂ ਤੇ ਲਾਈਟਾਂ ਹੀ ਲਾਈਟਾਂ ਆ। ਇਹਨੂੰ ਚੇਨ ਬ੍ਰਿਜ ਕਿਹਾ ਜਾਂਦਾ ਆ। ਆਹ ਜਿਹੜੇ ਨੇ 140 ਯੂਰੋ ਜੁਰਮਾਨੇ ਵਾਲੇ ਬ੍ਰਿਜ ਨੂੰ।
ਆਹ ਆ ਉਹ ਬੁੱਧਾ ਜਿਹੜਾ ਸਟੈਚੂ, ਜਿਹਦਾ ਨਾਂ ਆ ਬੁੱਧਾਪੇਸਟ। ਇੱਧਰ ਦੀ ਸਾਈਡ ਹੈ ਬੁੱਧਾ, ਬੁੱਢਾ ਨਹੀਂ ਸਮਝਣਾ। ਹਾਂਜੀ ਜੀ, ਇਹ ਸਾਡੀ ਜਿਹੜੀ ਬੋਟ ਕਰੂਜ਼ ਦਾ ਜਿਹੜਾ ਘੁੰਮਣਾ ਫਿਰਨਾ ਹੈ, 1 ਘੰਟੇ ਦਾ ਹੁੰਦਾ ਆ, ਠੀਕ ਹੈ ਜੀ। ਇਹ 1 ਘੰਟੇ ਦਾ ਆ, ਬਾਕੀ ਬੱਸ ਦਾ ਆ। ਤੇ ਟਿਕਟ ਸਾਰਾ ਦਿਨ ਚੱਲਦੀ ਹੈ ਬਟ, ਠੀਕ ਹੈ ਜੀ। ਕਰੂਜ਼ ਤੇ ਤੁਸੀਂ ਇੱਕ ਵਾਰੀ ਬਹਿ ਸਕਦੇ ਹੋ ਤੇ ਬੱਸ ਤੁਸੀਂ ਜਦੋਂ ਵਾਰੀ ਮਰਜ਼ੀ ਬਦਲ ਕੇ ਬਹਿ ਸਕਦੇ ਹੋ। ਤੇ 24 ਘੰਟੇ ਦੀ ਟਿਕਟ ਹੁੰਦੀ ਹੈ। ਤੇ ਉਹ ਜਿਹੜੀ ਮੈਂ ਪਹਿਲਾਂ ਤੁਹਾਨੂੰ ਉਹ ਸਟੈਚੂ ਦਿਖਾਣ ਡਿਆ ਸੀ, ਹਨਾ, ਠੀਕ ਹੈ ਜੀ, ਉਹ ਇੱਥੇ ਦਾ ਪਾਦਰੀ ਸੀ ਚਰਚ ਦਾ, ਜਿਹੜਾ ਸਭ ਤੋਂ ਪਹਿਲਾ ਪਾਦਰੀ ਸੀਗਾ ਤੇ ਵੱਡਾ ਪਾਦਰੀ ਸੀਗਾ। ਪਹਿਲਾ ਨਹੀਂ ਕਹਿ ਸਕਦੇ, ਪਰ ਇੱਥੇ ਦਾ ਸਭ ਤੋਂ ਵੱਡਾ ਪਾਦਰੀ ਜਿਹੜਾ ਹੋਇਆ ਉਹ ਉਹ ਸੀਗਾ। ਉਹਦਾ ਨਾਂ ਹੀ ਬੜਾ ਔਖਾ ਜਿਹਾ, ਸੈਂਟ ਪਤਾ ਨਹੀਂ, ਪੜ੍ਹਿਆ ਹੀ ਨਹੀਂ ਗਿਆ ਮੇਰੇ ਕੋਲ ਤੇ। ਮੈਂ ਕਿਹਾ ਨਹੀਂ, ਇੱਦਾਂ ਹੀ ਦੱਸ ਦਿੰਦੇ ਆ। ਚਲੋ ਹੁਣ ਆਪਾਂ ਚੱਲੇ ਆ ਬਾਹਰ। ਹਾਂਜੀ ਜੀ, ਹੁਣ ਅਸੀਂ ਆ ਗਏ ਬੱਸ ਦੇ ਵਿੱਚ। ਬੱਸ 'ਚ ਲੈ ਲਏ ਆ ਉੱਪਰ ਜਿਹੜੀ ਡਬਲ ਬੱਸ ਹੈ ਤੇ ਅਸੀਂ ਹੁਣ ਇੱਥੇ ਦਾ ਵਿਊ ਦੇਖਦੇ ਆ। ਇਹ ਬੱਸ 20 ਥਾਵਾਂ ਤੇ ਸਟਾਪ ਕਰਦੀ ਹੈ, ਠੀਕ ਹੈ ਜੀ। ਤੇ ਅਸੀਂ ਜਿਹੜੀ ਉਹ ਕਰੂਜ਼ ਦੀ ਟਿਕਟ ਲਈ ਸੀ, ਉਹ ਸਾਰੀ ਵਿਦ ਬੱਸ ਲਈ ਸੀ। ਆਹ ਆ ਬੁਦਾਪੇਸਟ ਦਾ ਬੱਸ ਦਾ ਨਜ਼ਾਰਾ। ਆ ਸਟਰਾਸੇ ਬਾਨ ਇੱਥੇ ਦੀ ਟ੍ਰੇਨ। ਆਹ ਆ ਇਹਦਾ ਫਸਟ ਸਟਾਪ ਜਿਹੜਾ ਜੇ ਕੋਈ ਕਰਨਾ ਚਾਹਵੇ ਤੇ, ਠੀਕ ਹੈ ਜੀ। ਆਹ ਆ ਇਹਦਾ ਫਸਟ ਸਟਾਪ ਜਿੱਥੇ ਲੋਕ ਰੁਕਦੇ ਆਣ ਕੇ, ਠੀਕ ਹੈ ਜੀ। ਅਸੀਂ ਸੈਕਿੰਡ ਤੋਂ ਚੜ੍ਹੇ ਸੀ, ਸੈਕਿੰਡ ਤੋਂ ਚੜ੍ਹੇ ਸੀ ਤੇ ਇਹ ਥਰਡ ਹੈ ਨਾ, ਫੋਰਥ, ਇੱਦਾਂ ਕਾਫੀ ਹੈ, 20 ਸਟਾਪ ਨੇ ਸਾਰੇ। ਆਹ ਆ ਉਹ ਬੱਸ ਜਿਹਦੇ ਉੱਤੇ ਆਪਾਂ ਬਹਿਣਾ ਆ, ਜਾਣਾ ਆ। ਤੇ ਇਹ ਬੱਸ ਦੇ ਹੁੰਦੇ ਆ 20 ਸਟਾਪ ਤੇ ਤੁਸੀਂ ਕਿਸੇ ਤੇ ਵੀ ਬਹਿ ਸਕਦੇ, ਉੱਤਰ ਸਕਦੇ, ਚੜ੍ਹ ਸਕਦੇ। ਤੇ ਡਬਲ ਹੁੰਦੀ ਹੈ ਬੱਸ ਇਹ। ਤੇ ਅੰਦਰ ਕੰਡਕਟਰ ਵੀ ਹੁੰਦਾ ਹੈ ਇਹਦੇ ਬੱਸ ਦੇ ਵਿੱਚ। ਭਰਾਵਾ ਮੈਨੂੰ ਵੀ ਲੈ ਜਿਓ, ਛੱਡ ਹੀ ਨਾ ਜਾਇਓ ਕਿਤੇ ਇੱਥੇ। ਬਹੁਤ ਹੀ ਵਧੀਆ ਆ ਉੱਪਰ ਬਹਿਣ ਨੂੰ, ਉੱਪਰ ਵਿਊ ਬਹੁਤ ਸੋਹਣਾ ਹੈ ਇਹਦਾ। ਹਾਂਜੀ ਜੀ, ਹੁਣ ਅਸੀਂ ਬੱਸ ਤੋਂ ਉਤਰੇ ਆ ਥੋੜਾ ਤੇ ਖਾਣਾ ਖੁਣਾ ਖਾਧਾ ਆ, ਭੁੱਖ ਬਹੁਤ ਲੱਗੀ ਸੀਗੀ। ਤੇ ਹੁਣ ਅਸੀਂ ਖਾਣਾ ਖਾ ਕੇ ਤੇ ਅਸੀਂ ਆਏ ਆ, ਚਰਚ ਹੈ ਇੱਥੇ ਕੋਈ ਸੈਂਟ ਸਟੀਵਨਸ, ਠੀਕ ਹੈ ਜੀ, ਇੰਗਲਿਸ਼ ਦੇ ਵਿੱਚ। ਹੁਣ ਬਾਕੀ ਦੂਜਾ ਇਹਨਾਂ ਦੀ ਭਾਸ਼ਾ 'ਚ ਪਤਾ ਨਹੀਂ ਇਹਨਾਂ ਨੂੰ ਕੀ ਕਹਿੰਦੇ ਆ। ਤੇ ਆਹ ਦੇਖੋ ਚਰਚ ਕਿੰਨੀ ਸੋਹਣੀ ਹੈ। ਆਹ ਆ ਇੱਥੋਂ ਦੀ ਚਰਚ ਸੈਂਟ ਸਟੀਵਨ, ਉਹ ਬਹੁਤ ਹੀ ਸੋਹਣੀ ਹੈ।
ਹਾਂਜੀ, ਆਹ ਆ ਇੱਥੇ ਦੀ ਚਰਚ, ਜਿੱਦਾਂ ਮੰਨ ਲਓ ਵੀ ਆਪਣੇ ਉੱਥੇ ਦੀ ਆਸਟਰੀਆ ਦੀ ਸਟੇਫਨ ਪਲਾਟਸ ਨਾ, ਤੇ ਉੱਦਾਂ ਇੱਥੇ ਆ ਚਰਚ। ਤੇ ਇਹਦੇ ਇਦਾਂ ਹੀ 20 ਪੁਆਇੰਟ ਏ, ਜਿੱਦਾਂ ਇੱਕ ਆ ਹੋ ਗਿਆ ਲਾ ਲਓ ਹਨਾ, ਇਦਾਂ ਹੀ ਇਹ 20 ਜਗ੍ਹਾ ਤੇ ਬੱਸ ਰੁਕਦੀ ਹੈ। ਤੇ ਤੁਹਾਡੀ ਮਰਜ਼ੀ ਹੈ, ਹਾਂਜੀ, ਤੁਹਾਡੀ ਮਰਜ਼ੀ ਹੈ ਵੀ ਤੁਸੀਂ ਜਿਹੜੇ ਮਰਜ਼ੀ ਬੱਸ ਸਟਾਪ ਤੇ ਉਤਰ ਜਾਓ ਤੇ ਜਿਹੜੇ ਮਰਜ਼ੀ ਤੇ ਚੜ੍ਹ ਜਾਓ, ਠੀਕ ਹੈ। ਤੁਹਾਡੀ ਟਿਕਟ ਸਾਰਾ ਦਿਨ ਚੱਲਦੀ ਹੈ, ਜਿਹੜੀ ਮਰਜ਼ੀ ਬੱਸ 'ਚ ਬਹਿ ਜਾਓ, ਮਤਲਬ ਬਹਿਣਾ ਉਸੇ ਬੱਸ 'ਚ ਹੀ ਹੈ ਜਿਹਦੇ ਦੇ ਵਿੱਚ ਟਿਕਟ ਲਈ ਹੋਈ ਤੁਸੀਂ, ਠੀਕ ਹੈ ਜੀ। ਤੇ ਜਿਹੜੇ ਆ ਭਾਜੀ ਤੇ ਦੀਦੀ ਹੋਣੀ ਆਏ ਆ, ਬਹੁਤ ਵਧੀਆ ਇਹਨਾਂ ਦਾ ਸੁਭਾਅ ਆ ਤੇ ਬੜਾ ਵਧੀਆ ਲੱਗ ਰਿਹਾ, ਇਦਾਂ ਨਹੀਂ ਲੱਗ ਰਿਹਾ ਕਿ ਕੋਈ ਪਹਿਲੀ ਵਾਰੀ ਮਿਲੇ ਆ, ਬਹੁਤ ਵਧੀਆ ਉਹਨਾਂ ਦਾ ਨੇਚਰ ਹੈ। ਤੇ ਹਾਂ, ਭਾਜੀ ਦੱਸਣ ਡੇ ਸੀ, ਕਹਿੰਦੇ ਸੀ ਅਸੀਂ ਸੁਣਿਆ ਆ, ਉਹ ਜਿਹੜੇ ਉਹਨਾਂ ਨੇ ਬੱਸ ਦੇ ਵਿੱਚ ਹੈੱਡਫੋਨ ਜਿਹੇ ਦਿੱਤੇ ਸੀ, ਉਹ ਦੱਸ ਰਹੇ ਸੀ ਵੀ ਇੱਥੇ ਨਾ ਇਹਨਾਂ ਨੇ ਨਾ ਅੰਡਰਗਰਾਉਂਡ 3 ਦਿਨ ਦਾ ਖਾਣਾ ਪਾਣੀ ਸਾਰਾ ਮਤਲਬ ਅਰੇਂਜਮੈਂਟ ਕੀਤਾ ਹੋਇਆ। ਜੇ ਮੰਨ ਲਓ ਕੱਲ੍ਹ ਨੂੰ ਇੱਥੇ ਕੋਈ ਵਾਰ ਲੱਗਦੀ ਹੈ ਜਾਂ ਲੜਾਈ ਲੱਗਦੀ ਹੈ, ਤੇ ਇਹਨਾਂ ਨੇ 72 ਘੰਟਿਆਂ ਦਾ 3 ਦਿਨ ਦਾ ਖਾਣਾ ਇਹਨਾਂ ਨੇ ਇੱਥੇ ਰੱਖਿਆ ਹੋਇਆ ਆ ਆਪਣਾ ਸੇਵਿੰਗ ਕਰਕੇ। ਤੇ 3 ਦਿਨ ਇਹ ਮਤਲਬ ਇੱਥੇ ਮਤਲਬ ਬਿਨਾਂ ਜੇ ਕੋਈ ਚੱਕਰ ਪੈ ਵੀ ਜਾਵੇ, 19 21 ਹੋ ਵੀ ਜਾਵੇ, ਤੇ ਇਹਨਾਂ ਕੋਲ 3 ਦਿਨ ਦੀ ਸੇਵਿੰਗ ਹੈਗੀ ਹੈ। ਜਿਹੜਾ ਇਹ ਦੱਸ ਰਹੇ ਸੀ ਵੀ ਇਹਨਾਂ ਕੋਲ ਬੱਸ ਦੇ ਵਿੱਚ ਜਿਹੜੇ ਉਹ ਹੈੱਡਫੋਨ ਲੱਗੇ ਸੀ, ਉਹਨਾਂ ਦੀ ਗੱਲ ਕਰ ਰਿਹਾ ਮੈਂ। ਆਹ ਆ ਜੀ ਬੁਦਾਪੇਸਟ ਦਾ ਮੇਨ ਚਾਈਨ ਬ੍ਰਿਜ, ਠੀਕ ਹੈ, ਜਿੱਥੇ ਸਾਨੂੰ 140 ਯੂਰੋ ਜੁਰਮਾਨਾ ਹੋਇਆ। ਇਹ ਮੈਂ ਵਾਰ-ਵਾਰ ਤਾਂ ਬੋਲ ਰਿਹਾ ਕਿ ਸਾਡੇ ਨਾਲ ਉਹ ਕੀਤਾ ਇਹਨਾਂ ਨੇ ਧੋਖਾ, ਕਿਉਂਕਿ ਸਾਨੂੰ ਪਤਾ ਬਾਹਰ ਲਿਖ ਕੇ ਲਾਇਆ ਨਹੀਂ ਇਹਨਾਂ ਨੇ। ਆਹ ਇੱਥੇ ਦਾ ਚੇਨ ਬ੍ਰਿਜ ਇਹ ਮੈਂ ਤਾਂ ਇਧਰੋਂ ਵੀਡੀਓ ਬਣਾਉਣ ਲੱਗਾ। ਆਹ ਦੇਖੋ, ਕੱਲੀਆਂ ਟੈਕਸੀਆਂ ਆ ਸਕਦੀਆਂ ਤੇ ਕੱਲੇ ਮੋਟਰਸਾਈਕਲ ਜਾਂ ਸਾਈਕਲ ਜਿਹੜੇ ਵੀ ਆਉਂਦੇ ਆ ਨਾ, ਤੇ ਜਾਂ ਇਹਨਾਂ ਦੀਆਂ ਜਿਹੜੀਆਂ ਪੁਲਿਸ ਵਾਲੀਆਂ ਗੱਡੀਆਂ ਜਾਂ ਐਂਬੂਲੈਂਸ ਆ ਸਕਦੀ ਹੈ, ਤੇ ਨਾਰਮਲ ਕੋਈ ਨਹੀਂ ਆ ਸਕਦਾ। ਤੇ ਇੱਥੇ ਖੜ ਕੇ ਸਾਨੂੰ ਜੁਰਮਾਨਾ ਕੀਤਾ, ਉਹ ਪੁਲਿਸ ਵਾਲੇ ਚਲੇ ਗਏ ਆ। ਇੱਥੇ ਸਾਡੀ ਸਾਈਡ ਤੇ ਗੱਡੀ ਲਵਾ ਲਈ ਸੀ ਇਹਨਾਂ ਨੇ। ਤੇ ਆਹ ਕਹਿੰਦੇ ਵੀ ਸਾਈਕਲ ਮੋਟਰਸਾਈਕਲ ਜਾ ਸਕਦੇ ਆ, ਟਾਈਮਿੰਗ ਹੈ। ਉਹ ਸਾਹਮਣੇ ਜਦੋਂ ਪਰਿਓਂ ਆਉਂਦੇ ਆ ਨਾ ਆਪਾਂ ਆਸਟਰੀਆ ਵੱਲੋਂ, ਜਿੱਧਰੋਂ ਆਏ ਸੀ ਆਪਾਂ ਮੇਨ, ਤੇ ਉਧਰੋਂ ਆ ਕੇ ਤੇ ਉੱਥੇ ਕਹਿੰਦੇ ਟਾਈਮਿੰਗ ਲਿਖੀ ਹੋਈ ਹੈ ਇਹਨਾਂ ਦੀ। ਆਹ ਆ ਇੱਥੇ ਇੱਕ ਪਾਸੇ ਬੁੱਧਾ ਤੇ ਇੱਕ ਪਾਸੇ ਬੁਦਾਪੇਸਟ, ਯਾਨੀ ਕਿ ਇੱਕ ਪਾਸੇ ਬੁੱਧਾ ਤੇ ਇੱਕ ਪਾਸੇ ਪੇਸਟ, ਤੇ ਏਦਾਂ ਦੋ ਪਾਸਿਆਂ ਦੇ ਹਿੱਸਿਆਂ ਦੇ ਵਿੱਚ, ਠੀਕ ਹੈ ਜੀ। ਉਹ ਪਿੱਛੇ ਲਾਸਟ ਤੇ ਪਾਰਲੀਮੈਂਟ ਆ ਗਈ ਤੇ ਆ ਇੱਧਰ ਦੂਸਰਾ ਆ ਗਿਆ। ਹਾਂ, ਪੁਲ ਦੀ ਗੱਲ ਕਰਦੇ ਸੀ, ਪੁਲ ਤੇ ਨਾ ਆਹ ਵੇਖੋ ਉੱਪਰ ਜੇ ਤੁਹਾਨੂੰ ਦਿਖਦਾ ਹੋਵੇ ਤੇ ਲਾਈਟਾਂ ਲੱਗੀਆਂ ਹੋਈਆਂ। ਆਹ ਜਿਹੜੀਆਂ ਲਾਈਟਿੰਗ ਹੈ, ਸਾਰੇ ਚਿੱਟੇ ਚਿੱਟੇ ਬਲਬ ਲੱਗੇ ਹੋਏ ਆ ਜਿਹੜੇ ਰਾਤ ਨੂੰ ਜਗਦੇ ਬਹੁਤ, ਤੇ ਇਹਦੀ ਟੌਰ ਬਣਾਉਂਦੇ ਆ ਪੁਲ ਦੀ।
ਹਾਂਜੀ, ਅਸੀਂ ਹੁਣ ਚੇਨ ਬ੍ਰਿਜ ਤੇ ਤੁਰੇ ਜਾ ਰਹੇ ਹਾਂ ਤੇ ਦੂਸਰੀ ਸਾਈਡ ਨਾ, ਜਿੱਧਰ ਆਪਾਂ ਪਹਿਲਾਂ ਆਪਾਂ ਗਏ ਸੀ ਪੇਸਟ, ਹੁਣ ਆਪਾਂ ਜਾ ਰਹੇ ਹਾਂ ਬੁੱਧਾ। ਯਾਨੀ ਕਿ ਉਹ ਜਿਹੜਾ ਪਿੱਛੇ ਰਹਿ ਗਿਆ ਉਹ ਪੇਸਟ ਤੇ ਆਪਾਂ ਹੁਣ ਬੁੱਧਾ ਜਿਹੜਾ ਦੂਸਰੀ ਸਾਈਡ ਹੈ, ਦੋਵਾਂ ਨੂੰ ਮਿਲਾ ਕੇ ਬਣਦਾ ਆ ਬੁੱਧਾਪੇਸਟ। ਠੀਕ ਹੈ ਜੀ। ਤੇ ਜੇ ਤੁਸੀਂ ਮੇਰੇ ਪਿੱਛੇ ਉਹ ਦੇਖੋ, ਤੁਸੀਂ ਲਾਸਟ ਤੇ ਨਾ ਇਹ ਆ ਫਰੂਕਰਿਕ, ਪਤਾ ਨਹੀਂ ਕੀ ਫਰੂਕਰਿਕ, ਪਤਾ ਨਹੀਂ ਕੀ ਨਾਂ ਹੈ ਇਹਦਾ ਨਾ, ਇਦਾਂ ਕੁਛ ਨਾਂ ਆ। ਤੇ ਉੱਥੇ ਲਿਫਟ ਜਾਂਦੀ ਹੈ, ਠੀਕ ਹੈ ਜੀ। 5 ਕੇ 6 ਯੂਰੋ ਦੀ ਟਿਕਟ ਹੈ। ਸਾਡੇ ਕੋਲ ਉੱਪਰ ਨਹੀਂ ਜਾ ਹੋਣਾ ਕਿਉਂਕਿ ਟਾਈਮ ਬਹੁਤ ਘੱਟ ਹੈ, ਘਰੇ ਵੀ ਜਾਣਾ, 3 ਘੰਟੇ ਦੀ ਡਰਾਈਵ ਬਣ ਜਾਣੀ ਹੈ। ਪਰ ਜੇ ਤੁਸੀਂ ਇੱਥੇ ਬੁੱਢਾਪੇਸਟ ਆਣਾ ਤਾਂ ਤੁਸੀਂ ਕਮ ਸੇ ਕਮ ਸਵੇਰ 6 ਵਜੇ ਆ ਜਾਓ, ਕਿਉਂਕਿ 6 ਵਜੇ ਆਉਣ, 7 ਵਜੇ ਆਉਣਾ ਇਹ ਆ ਕਿ ਤੁਸੀਂ ਜਿਹੜੇ ਪੈਦਲ ਕੱਢਣ ਵਾਲੇ ਆ ਨਾ, ਤੁਰ ਕੇ ਚੱਲਣ ਵਾਲੇ ਆ, ਉਹ ਤੁਸੀਂ 2-3 ਘੰਟੇ 4 ਤੁਰ ਸਕਦੇ ਹੋ। ਤੁਰਨ ਨੂੰ ਬਹੁਤ ਜ਼ਿਆਦਾ ਆ, ਜਾਂ ਸਾਈਕਲਾਂ ਇੱਥੇ ਲਈਆਂ ਜਾਣ, ਗੱਡੀ ਪਾਰਕ ਕਰ ਦਿੱਤੀ ਜਾਵੇ ਤੇ ਬਹੁਤ ਵਧੀਆ ਆ ਇੱਥੇ ਘੁੰਮਣ ਲਈ। ਤੇ ਹਰ ਚੀਜ਼ ਦੇਖਣ ਵਾਲੀ ਹੈ। ਇੱਕ 20 ਸਟਾਪ ਬੱਸ ਦੇ ਆ, ਬੱਸ ਤੋਂ ਬਾਅਦ ਜਿਹੜੇ ਸਟਾਪ ਹੈ ਉਹ ਗਿਣੇ ਨਹੀਂ ਜਾ ਸਕਦੇ ਵੀ ਲਾਗੇ ਲਾਗੇ ਜਿਹੜੇ ਸਟਾਪ ਨੇ। ਆ ਉਹ ਟ੍ਰੇਨ ਫਰੁਕਰਿਕ, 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 ਪਤਾ ਨਹੀਂ ਹੁਣ ਭੁੱਲ ਗਿਆ, ਬੜੇ ਚਿਰ ਪਹਿਲਾਂ ਪੜ੍ਹਿਆ ਸੀ। ਠੀਕ ਹੈ ਜੀ। ਤੇ ਆ ਉਹ ਅੰਦਰੋਂ ਸੁਰੰਗ ਦੇ ਅੰਦਰੋਂ ਅਸੀਂ ਆਏ ਸੀਗੇ ਤੇ ਕਾਫੀ ਟਨਲ ਜਿਹੜਾ ਬਹੁਤ ਪੁਰਾਣਾ ਸੀਗਾ। ਠੀਕ ਹੈ ਜੀ। ਤੇ ਆ ਜਿਹੜਾ ਉੱਥੇ ਆਉਂਦੀ ਹੈ ਟ੍ਰੇਨ ਜੀ, ਤੇ ਆ ਇੱਧਰ ਸਾਰੇ, ਤੇ ਆ ਜਿਹੜਾ ਬ੍ਰਿਜ ਹੈ ਇੱਧਰ।